SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। Punjab ਤੇ ਦੇਸ਼ ਦੁਨੀਆ ਦੀਆਂ ਬਹੁਤ ਸਾਰੀਆਂ ਖਬਰਾਂ, ਜਿਨ੍ਹਾਂ ਦੇ ਵਿੱਚੋਂ ਕੁਝ ਇੱਕ ਦੇ ਉੱਤੇ ਪੰਛੀ ਝਾਤ ਪਾਵਾਂਗੇ ਕਿ Punjab ਦੇ ਵਿੱਚ ਤੇ ਦੇਸ਼ ਦੇ ਵਿੱਚ ਹੋ ਕੀ ਕੀ ਰਿਹਾ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਦੇ ਉੱਤੇ, ਖੇਡਾਂ ਦੇ ਤੌਰ ਦੇ ਉੱਤੇ। ਤੇ ਇਹ ਗੱਲ ਸੱਚ ਆ ਕਿ ਬਹੁਤ ਕੁਝ ਹੋ ਵਾਪਰ ਰਿਹਾ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਸਿਰ ਦੇ ਉੱਤੇ ਆ, ਉਹਦੇ ਮੱਦੇਨਜ਼ਰ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਆਪੋ ਆਪਣੇ ਉਮੀਦਵਾਰ ਐਲਾਨੇ ਜਾ ਰਹੇ ਆ। ਇਹ ਉਮੀਦਵਾਰ ਬਾਰਾਂ ਤਰੀਕ ਤੱਕ, ਯਾਨੀ ਕਿ ਬਾਰਾਂ ਭਲਕ ਤੱਕ ਆਪਣੇ ਕਾਗਜ਼ ਦਾਖਲ ਕਰ ਸਕਣਗੇ ਤੇ ਉਸ ਤੋਂ ਬਾਅਦ ਕੋਈ ਉਮੀਦਵਾਰ ਬਣੇ ਜਾਂ ਨਾ ਬਣੇ, ਉਹਦੇ ਕਾਗਜ਼ ਦਾਖਲ ਨਹੀਂ ਹੋਣੇ। ਲੰਘੇ ਕੱਲ੍ਹ ਬੀਜੇਪੀ ਦੇ ਵੱਲੋਂ ਆਪਣੀ ਦੂਜੀ ਸੂਚੀ ਹਰਿਆਣੇ ਵਿੱਚ ਜਾਰੀ ਕਰ ਦਿੱਤੀ ਗਈ ਆ। ਇਸ ਤੋਂ ਪਹਿਲਾਂ ਸਤਾਹਠ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕੀਤੀ ਗਈ ਸੀ ਤੇ ਹੁਣ ਇੱਕੀ ਉਮੀਦਵਾਰਾਂ ਵਾਲੀ ਦੂਜੀ ਸੂਚੀ ਜਾਰੀ ਕਰ ਦਿੱਤੀ ਗਈ ਆ। ਇੱਕ ਉਮੀਦਵਾਰ ਨੇ ਆਪਣੀ ਟਿਕਟ ਵਾਪਸ ਕਰ ਦਿੱਤੀ ਆ, ਜਿਹਦੇ ਕਰਕੇ ਹੁਣ ਕੁੱਲ ਸਤਾਸੀ ਉਮੀਦਵਾਰ ਮੈਦਾਨ ਦੇ ਵਿੱਚ ਨੇ ਤੇ ਤਿੰਨ ਉਮੀਦਵਾਰ ਬੀਜੇਪੀ ਦੇ ਵੱਲੋਂ ਹਾਲੇ ਐਲਾਨੇ ਜਾਣੇ ਬਾਕੀ ਆ। ਅਗਲੀ ਗੱਲ ਇਹ ਆ ਕਿ ਬੀਜੇਪੀ ਦੇ ਵੱਲੋਂ ਜਿਹੜੀ ਕੱਲ੍ਹ ਸੂਚੀ ਜਾਰੀ ਕੀਤੀ ਗਈ ਆ, ਉਹਦੇ ਵਿੱਚ ਕੁਝ ਲੋਕਾਂ ਦੀ ਟਿਕਟ ਕੱਟੀ ਵੀ ਗਈ ਆ, ਕੁਝ ਕੁ ਸਾਬਕਾ ਮੰਤਰੀਆਂ ਨੂੰ ਵੀ ਟਿਕਟ ਮਿਲੀ ਆ ਤੇ ਬੀਜੇਪੀ ਐਤਕੀ ਚਾਹੁੰਦੀ ਹੈ ਜੀ ਕਿ ਅਸੀਂ ਇਸ ਚੋਣ ਦੇ ਵਿੱਚ ਤੀਜੀ ਵਾਰ ਆਪਣੀ ਸਰਕਾਰ ਬਣਾਉਣ 'ਚ ਕਾਮਯਾਬ ਹੋਈਏ। ਦਸ ਸਾਲ ਤੋਂ ਬੀਜੇਪੀ ਦੀ ਸਰਕਾਰ ਹਰਿਆਣਾ ਹਰਿਆਣੇ ਦੇ ਵਿੱਚ ਹੈ ਤੇ ਉਹਨਾਂ ਦੀ ਇੱਛਾ ਇਹ ਹੈ ਕਿ ਅਸੀਂ ਤੀਜੀ ਵਾਰ, ਯਾਨੀ ਕਿ ਪੰਦਰਾਂ ਸਾਲ ਦੇ ਲਈ ਆਪਣੀ ਸਰਕਾਰ ਸਥਾਪਿਤ ਰੱਖੀਏ। ਪਰ ਬੀਜੇਪੀ ਦੇ ਮੂਹਰੇ ਐਤਕੀ ਚੁਣੌਤੀਆਂ ਬਹੁਤ ਆ। ਬੀਜੇਪੀ ਨੂੰ ਸਭ ਤੋਂ ਵੱਡਾ ਇਸ ਵੇਲੇ ਨੁਕਸਾਨ ਕਿਸਾਨੀ ਅੰਦੋਲਨ ਤੇ ਖਾਸ ਕਰਕੇ ਖੇਡਾਂ ਦੇ ਨਾਲ ਜੁੜੇ ਹੋਏ ਜਿਹੜੇ ਸ਼ਖਸੀਅਤਾਂ ਨੇ, ਵਿਅਕਤੀ ਨੇ, ਉਹਨਾਂ ਦੇ ਵੱਲੋਂ ਕੀਤੇ ਗਏ ਵਿਰੋਧ ਦੇ ਕਰਕੇ ਨੁਕਸਾਨ ਝੱਲਣਾ ਪੈ ਰਿਹਾ। ਇਸ ਤੋਂ ਇਲਾਵਾ ਐਤਕੀ ਬੀਜੇਪੀ ਦੇ ਵੱਲੋਂ ਜਿਨ੍ਹਾਂ ਜਿਨ੍ਹਾਂ ਦੀਆਂ ਹਰਿਆਣਾ ਵਿੱਚ ਟਿਕਟਾਂ ਕੱਟੀਆਂ ਗਈਆਂ, ਉਹਨਾਂ ਦੇ ਵੱਲੋਂ ਵੀ ਲਗਾਤਾਰ ਬਗਾਵਤ ਕੀਤੀ ਹੋਈ ਆ। ਉਹਦੇ ਕਰਕੇ ਵੀ ਬੀਜੇਪੀ ਦੇ ਮੂਹਰੇ ਚੁਣੌਤੀਆਂ ਦਾ ਪਹਾੜ ਆ। ਦਸ ਸਾਲ ਤੋਂ ਲਗਾਤਾਰ ਇਹਨਾਂ ਦੀ ਸਰਕਾਰ ਹੋਣ ਕਰਕੇ ਐਂਟੀ ਇਨਕੰਬੈਂਸੀ ਦੇ ਕਰਕੇ ਵੀ ਐਤਕੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਐਤਕੀ ਕਾਂਗਰਸ ਹਾਲ ਦੀ ਘੜੀ ਖਾਸੀ ਮਜ਼ਬੂਤ ਨਜ਼ਰ ਆ ਰਹੀ ਆ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਲੰਘੇ ਕੱਲ੍ਹ ਹਰਿਆਣੇ ਵਿੱਚ ਆਪਣੀ ਦੂਜੀ ਸੂਚੀ ਜਾਰੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਨੱਬੇ ਦੀਆਂ ਨੱਬੇ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਐਲਾਨਣ ਦੀ ਗੱਲ ਕਹੀ ਗਈ ਆ। ਉਹਨਾਂ ਨੇ ਕਿਹਾ ਕਿ ਅਸੀਂ ਇਕੱਲੇ ਤੌਰ ਤੇ ਚੋਣ ਲੜਾਂਗੇ ਤੇ ਵੈਸੇ ਇਹ ਜਾਣਕਾਰੀ ਮਿਲੀ ਹੈ ਕਿ ਹਰਿਆਣਾ ਵਿੱਚ ਆਮ ਆਦਮੀ ਪਾਰਟੀ ਇਹੋ ਜਿਹੇ ਉਮੀਦਵਾਰਾਂ ਦੀ ਭਾਲ ਦੇ ਵਿੱਚ ਹੈ ਜਿਹੜੇ ਆਪਣੀ ਜ਼ਮਾਨਤ ਬਚਾ ਸਕਣ ਤੇ ਵੱਡੇ ਵੱਡੇ ਦਾਅਵੇ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ ਤੱਕ ਕਦੇ ਵੀ ਇਕੱਲੇ ਚੋਣ ਲੜ ਕੇ ਆਪਣੀ ਜ਼ਮਾਨਤ ਨਹੀਂ ਬਚਾ ਸਕੀ। ਤੇ ਕੇਜਰੀਵਾਲ ਭਾਵੇਂ ਖੁਦ ਨੂੰ ਹਰਿਆਣਵੀ ਦੱਸਦੇ ਨੇ, ਪਰ ਹਰਿਆਣਾ ਦੇ ਲੋਕਾਂ ਨੇ ਕਦੇ ਵੀ ਆਪ ਨੂੰ ਅਪਣਾਇਆ ਨਹੀਂ, ਹੁਣ ਤੱਕ ਦਾ ਵੇਰਵਾ ਇਹ ਆ। ਪਰ ਐਤਕੀ ਦੇਖਦੇ ਆ ਕੀ ਬਣਦਾ। ਪਰ ਬੀਜੇਪੀ ਨੂੰ ਲੰਘੇ ਕੱਲ ਇੱਕ ਝਟਕਾ ਉਸ ਵੇਲੇ ਲੱਗ ਗਿਆ ਹਰਿਆਣੇ ਵਿੱਚ, ਜਦੋਂ ਕਮਲਜੀਤ ਸਿੰਘ ਅਜਰਾਣਾ, ਜਿਹੜੇ ਕਿ ਪਿਹੋਵਾ ਖੇਤਰ ਤੋਂ ਇਹਨਾਂ ਦੇ ਵੱਲੋਂ ਉਮੀਦਵਾਰ ਬਣਾਏ ਗਏ, ਉਹਨਾਂ ਨੇ ਆਪਣੀ ਟਿਕਟ ਵਾਪਸ ਕਰਤੀ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਉਹਨਾਂ ਨੇ ਟਿਕਟ ਕਿਉਂ ਵਾਪਸ ਕਰਤੀ? ਅਸਲ ਦੇ ਵਿੱਚ ਪਿਛਲੀ ਵਾਰ, ਯਾਨੀ ਕਿ ਪੰਜ ਸਾਲ ਪਹਿਲਾਂ, ਪਿਹੋਵਾ ਤੋਂ ਬੀਜੇਪੀ ਨੇ ਉਮੀਦਵਾਰ ਬਣਾਏ ਸਨ ਹਾਕੀ ਖਿਡਾਰੀ ਸੰਦੀਪ ਸਿੰਘ।
ਸੰਦੀਪ ਸਿੰਘ ਨੇ ਪਹਿਲੀ ਵਾਰ ਚੋਣ ਲੜੀ ਤੇ ਜਿੱਤ ਲਈ। ਉਸ ਤੋਂ ਬਾਅਦ ਬੀਜੇਪੀ ਨੇ ਖੇਡ ਮੰਤਰੀ ਬਣਾ ਦਿੱਤਾ ਉਹਨਾਂ ਨੂੰ। ਪਰ ਸੰਦੀਪ ਸਿੰਘ ਦੇ ਉੱਤੇ ਇੱਕ ਔਰਤ ਨੇ ਦੋਸ਼ ਲਾਏ ਕਿ ਉਹਨੇ ਜਿਨਸੀ ਸ਼ੋਸ਼ਣ ਕੀਤਾ। ਫਿਰ ਉਸ ਤੋਂ ਬਾਅਦ ਖੇਡ ਮੰਤਰੀ ਦੀ ਕੁਰਸੀ ਚਲੀ ਗਈ। ਬੀਜੇਪੀ ਦੀ ਕਿਰਕਿਰੀ ਬਹੁਤ ਹੋਈ ਕਿ ਉਹ ਆਪਣੇ ਮੰਤਰੀ ਨੂੰ ਬਚਾ ਰਹੀ ਆ, ਤੇ ਐਤਕੀ ਬੀਜੇਪੀ ਨੇ ਸੰਦੀਪ ਸਿੰਘ ਨੂੰ ਟਿਕਟ ਦੇਣ ਦੀ ਥਾਂ ਤੇ ਪਿਹੋਵਾ ਤੋਂ ਕਮਲਜੀਤ ਸਿੰਘ ਅਜਰਾਣਾ ਨੂੰ ਟਿਕਟ ਦੇਤੀ। ਅਜਰਾਣਾ ਹੋਰਾਂ ਨੂੰ ਹੁਣੇ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਖੇਤਰ ਦੇ ਬੀਜੇਪੀ ਨੇਤਾ ਮੇਰੇ ਸਮਰਥਨ ਦੇ ਵਿੱਚ ਨਹੀਂ, ਉਹ ਮੇਰੇ ਨਾਲ ਨਹੀਂ ਤੁਰ ਰਹੇ। ਇਸ ਕਰਕੇ ਉਹਨਾਂ ਨੇ ਭਵਿੱਖ ਦੀ ਬੇਇੱਜ਼ਤੀ ਤੋਂ ਬਚਣ ਦੇ ਲਈ ਹੁਣੇ ਟਿਕਟ ਵਾਪਸ ਕਰ ਦਿੱਤੀ ਹੈ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਐਤਕੀ ਮੇਰੇ ਪੱਖ ਦੇ ਵਿੱਚ ਗੱਲ ਨਹੀਂ। ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਪਾਰਟੀ ਵਿਚਲੇ ਬਹੁਤੇ ਲੋਕ ਮੈਨੂੰ ਹਰਾਉਣ ਦੇ ਲਈ ਦਿਨ ਰਾਤ ਇੱਕ ਕਰਨਗੇ। ਇਸ ਕਰਕੇ ਉਹਨਾਂ ਨੇ ਟਿਕਟ ਓਨੀ ਹੱਥੀਂ ਵਾਪਸ ਕਰ ਦਿੱਤੀ ਆ ਜਿਹੜੇ ਹਿਸਾਬ ਨਾਲ ਉਹਨਾਂ ਨੂੰ ਟਿਕਟ ਮਿਲੀ ਸੀ। ਸੋ ਕਹਿਣ ਦਾ ਭਾਵ ਇਹ ਆ ਕਿ ਬੀਜੇਪੀ ਦੇ ਵਿੱਚ ਇੱਕ ਪਾਸੇ ਟਿਕਟਾਂ ਵਾਪਸ ਕਰਨ ਦੀ ਗੱਲ, ਦੂਜੇ ਪਾਸੇ ਕਿਸਾਨ ਤੇ ਖਿਡਾਰੀਆਂ ਦੇ ਸੰਘਰਸ਼ ਦੀ ਗੱਲ, ਤੀਜੇ ਪਾਸੇ ਦਸ ਸਾਲ ਤੋਂ ਸੱਤਾ ਦੇ ਵਿੱਚ ਹੋਣ ਕਰਕੇ ਸੱਤਾ ਵਿਰੋਧੀ ਜ਼ੋਰ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਬੀਜੇਪੀ ਦੇ ਖਿਲਾਫ ਜਾਂਦੀਆਂ। ਪਰ ਇੰਨੀ ਗੱਲ ਜ਼ਰੂਰ ਹੈ ਕਿ ਬੀਜੇਪੀ ਨੂੰ ਇੱਕ ਫਾਇਦਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਅੱਡ ਅੱਡ ਹੋ ਕੇ ਚੋਣ ਲੜ ਰਹੇ ਆ। ਉਹਨਾਂ ਨੂੰ ਇਸ ਗੱਲ ਦੀ ਆਸ ਹੈ ਕਿ ਜਦੋਂ ਉਹ ਇੱਦਾਂ ਕਰ ਰਹੇ ਆ ਤਾਂ ਫਿਰ ਸਾਨੂੰ ਇਹਦੇ ਨਾਲ ਵੋਟਾਂ ਵੰਡੇ ਜਾਣ ਕਰਕੇ ਕੁਝ ਨਾ ਕੁਝ ਲਾਭ ਜ਼ਰੂਰ ਹੋ ਸਕਦਾ। ਹੁਣ ਇਹ ਵਕਤ ਦੱਸੇਗਾ ਕਿ ਲਾਭ ਹੁੰਦਾ ਜਾਂ ਨਹੀਂ ਹੁੰਦਾ, ਜੇਕਰ ਹੁੰਦਾ ਤਾਂ ਕਿੰਨੇ ਕੁ ਫੀਸਦੀ ਲਾਭ ਹੁੰਦਾ। ਉਸ ਤੋਂ ਅਗਲੀ ਗੱਲ ਇਹ ਹੈ ਕਿ ਲੰਘੇ ਕੱਲ੍ਹ ਸਰਵਣ ਸਿੰਘ ਫਿਲੌਰ ਤੇ ਸਿਕੰਦਰ ਸਿੰਘ ਮਲੂਕਾ ਨੇ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਵਿੱਚ ਆਪਣੇ ਸਪਸ਼ਟੀਕਰਨ ਸੌਂਪ ਦਿੱਤੇ ਆ। ਆਪਾਂ ਜਾਣਦੇ ਹਾਂ ਕਿ ਪੰਦਰਾਂ ਦਿਨ ਦੇ ਲਈ ਪੰਦਰਾਂ ਦਿਨ ਦੇ ਵਿੱਚ ਵਿੱਚ ਆਪਣੇ ਸਪਸ਼ਟੀਕਰਨ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦੀ ਸਰਕਾਰ ਦੇ ਵਿੱਚ ਜਿਹੜੇ ਜਿਹੜੇ ਲੋਕ ਮੰਤਰੀ ਸਨ, ਉਹਨਾਂ ਨੂੰ ਜਥੇਦਾਰ ਸਾਹਿਬਾਨ ਨੇ ਇਹ ਗੱਲ ਕਹੀ ਹੈ ਕਿ ਆਪਣੇ ਸਪਸ਼ਟੀਕਰਨ ਦਿਓ ਕਿ ਲੰਘੇ ਵੇਲੇ ਦੇ ਵਿੱਚ ਜਿਹੜੀਆਂ ਗਲਤੀਆਂ ਜਾਂ ਗੁਨਾਹ ਹੋਏ ਆ ਉਹਦੇ ਪਿੱਛੇ ਵਜ੍ਹਾ ਕੀ ਆ। ਹੁਣ ਤੱਕ ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ, ਬਿਕਰਮ ਸਿੰਘ ਮਜੀਠੀਆ, ਸੋਹਣ ਸਿੰਘ ਠੰਡਲ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਮਨਪ੍ਰੀਤ ਸਿੰਘ ਬਾਦਲ, ਸੁੱਚਾ ਸਿੰਘ ਲੰਗਾਹ, ਇਹ ਸਾਰੇ ਆਪਣਾ ਸਪਸ਼ਟੀਕਰਨ ਸੌਂਪ ਚੁੱਕੇ ਆ। ਤੇ ਹੁਣ ਲੰਘੇ ਕੱਲ੍ਹ ਸਿਕੰਦਰ ਸਿੰਘ ਮਲੂਕਾ ਤੇ ਸਰਵਣ ਸਿੰਘ ਫਿਲੌਰ ਨੇ ਵੀ ਆਪਣਾ ਮੰਗ ਪੱਤਰ ਸੌਂਪ ਦਿੱਤਾ, ਸਪਸ਼ਟੀਕਰਨ ਸੌਂਪ ਦਿੱਤਾ। ਹੁਣ ਇਹ ਵਕਤ ਦੱਸੇਗਾ ਕਿ ਜਥੇਦਾਰ ਸਾਹਿਬਾਨ ਦੇ ਵੱਲੋਂ ਇਹਨਾਂ ਦੇ ਸਪਸ਼ਟੀਕਰਨਾਂ ਦੇ ਉੱਤੇ ਕੀ ਨੋਟਿਸ ਲਿਆ ਜਾਂਦਾ, ਕੀ ਇਹਨਾਂ ਦੇ ਸਪਸ਼ਟੀਕਰਨ ਨੂੰ ਕਬੂਲ ਕਰਕੇ ਤੇ ਇਹਨਾਂ ਨੂੰ ਕੋਈ ਸਜ਼ਾ ਸੁਣਾਈ ਜਾਂਦੀ ਹੈ ਜਾਂ ਫਿਰ ਇਸ ਮਸਲੇ ਦੇ ਵਿੱਚ ਕੋਈ ਨਵਾਂ ਫੈਸਲਾ ਕੀਤਾ ਜਾਂਦਾ। ਪਰ ਹਾਂ, ਇਹਦੇ ਵੱਲ ਸਾਰੇ ਪੰਜਾਬੀਆਂ ਦਾ ਤੇ ਸਮੁੱਚੇ ਅਕਾਲੀ ਦਲ ਦੇ ਕੇਡਰ ਦਾ ਧਿਆਨ ਟਿਕਿਆ ਹੋਇਆ, ਕਿਉਂਕਿ ਜਥੇਦਾਰ ਸਾਹਿਬਾਨ ਦੇ ਫੈਸਲੇ ਤੋਂ ਬਾਅਦ ਹੀ ਅਕਾਲੀ ਦਲ ਦੇ ਪੈਰ ਲੱਗਣੇ ਨੇ ਜਾਂ ਨਹੀਂ ਲੱਗਣੇ, ਇਹਦੇ ਬਾਰੇ ਲੋਕਾਂ ਦੀ ਰਾਏ ਬਣਨੀ ਹੈ। ਉਸ ਤੋਂ ਇਲਾਵਾ ਲੰਘੇ ਕੱਲ੍ਹ Punjab ਦੇ ਵਿੱਚ ਤਲਵੰਡੀ ਸਾਬੋ ਦੇ ਵੱਲ ਪਿੰਡ ਜੀਵਨ ਸਿੰਘ ਵਾਲਾ ਦੇ ਵਿੱਚ ਇੱਕ ਬੜੀ ਦਰਦਨਾਕ ਖਬਰ ਆਈ ਹੈ, ਇੱਥੇ ਕੁੱਤੇ ਨੂੰ ਲੈ ਕੇ ਵਿਵਾਦ ਹੋਇਆ ਤੇ ਉਹਦੇ ਵਿੱਚ ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ, ਮਾਂ ਜ਼ਖਮੀ ਕਰ ਦਿੱਤੀ ਗਈ ਹੈ। ਪੁਲਿਸ ਨੇ ਚਾਰ ਕਾਬੂ ਕਰ ਲਏ ਤੇ ਕਈ ਹਲੇ ਫਰਾਰ ਆ। Punjab ਦੇ ਵਿੱਚ ਬੰਦੇ ਨੂੰ ਮਾਰ ਦੇਣਾ ਮਾਮੂਲੀ ਗੱਲ ਬਣ ਗਈ। Punjab ਦੇ ਵਿੱਚ ਬੰਦੇ ਨੂੰ ਧਮਕੀ ਦੇਣੀ, ਜ਼ਖਮੀ ਕਰ ਦੇਣਾ ਮਾਮੂਲੀ ਗੱਲ ਬਣ ਗਈ। ਫਿਰੌਤੀ ਲੈਣਾ ਮਾਮੂਲੀ ਗੱਲ ਬਣ ਗਈ। ਬਹੁਤ ਕੁਝ ਇਹੋ ਜਿਹਾ ਹੋ ਰਿਹਾ Punjab ਦੇ ਵਿੱਚ ਜਿਹਨੂੰ ਦੇਖ ਕੇ Punjab Punjab ਨਹੀਂ ਲੱਗਦਾ। ਇੱਥੇ ਤਲਵੰਡੀ ਸਾਬੋ ਦੇ ਕੋਲ ਪਿੰਡ ਜੀਵਨ ਸਿੰਘ ਵਾਲਾ ਦੇ ਵਿੱਚ ਇੱਕ ਪਾਲਤੂ ਕੁੱਤੇ ਦੇ ਸੰਬੰਧ ਦੇ ਵਿੱਚ ਵਿਵਾਦ ਪੈਦਾ ਹੋਇਆ। ਅਮਰੀਕ ਸਿੰਘ ਤੇ ਮੰਦਰ ਸਿੰਘ ਦੋਵਾਂ ਦਾ ਕਤਲ ਕਰ ਦਿੱਤਾ ਗਿਆ। ਅਸਲ ਦੇ ਵਿੱਚ ਇਸ ਪਿੰਡ ਦੇ ਵਿੱਚ ਅਮਰੀਕ ਸਿੰਘ ਨਾਂ ਦਾ ਇੱਕ ਮੁੰਡਾ ਇੱਕ ਕੁੱਤੇ ਨੂੰ ਅਵਾਰਾ ਸਮਝ ਕੇ ਆਪਣੇ ਘਰੇ ਲੈ ਆਇਆ, ਜਦ ਕਿ ਜਿਨ੍ਹਾਂ ਦਾ ਉਹ ਕੁੱਤਾ ਸੀ ਉਹ ਇਹਨਾਂ ਦੇ ਘਰ ਆ ਕੇ ਤੇ ਉਹਨਾਂ ਨੇ ਰੌਲਾ ਪਾਇਆ ਤੇ ਉਹਨਾਂ ਨੇ ਕੁੱਤੇ ਨੂੰ ਲਿਜਾਣ ਦੀ ਖਾਤਰ ਪਹਿਲਾਂ ਮੁੰਡੇ ਦਾ ਕਤਲ ਕਰਤਾ। ਬਾਅਦ ਦੇ ਵਿੱਚ ਜਦੋਂ ਪਿਓ ਬਚਾਉਣ ਆਇਆ ਆਪਦੇ ਪੁੱਤ ਨੂੰ ਤਾਂ ਉਹਦਾ ਵੀ ਕਤਲ ਕਰਤਾ। ਜਦੋਂ ਮਾਂ ਭੱਜ ਕੇ ਛੁਡਵਾਉਣ ਆਈ ਤਾਂ ਮਾਂ ਨੂੰ ਵੀ ਜ਼ਖਮੀ ਕਰ ਦਿੱਤਾ। ਸੋ Punjab ਦੇ ਵਿੱਚ ਇੱਕ ਕੁੱਤੇ ਦੀ ਖਾਤਰ ਦੋ ਦੋ ਕਤਲ ਹੋ ਰਹੇ ਨੇ ਤੇ ਕਈ ਕਈ ਲੋਕ ਜ਼ਖਮੀ ਕੀਤੇ ਜਾ ਰਹੇ ਨੇ। ਤੇ ਹਾਲੇ ਆਪਾਂ ਇਹ ਗੱਲ ਕਹਿੰਦੇ ਕਿ ਇਹ ਉਹ Punjab ਆ ਜਿੱਥੇ ਅਮਨ ਕਾਨੂੰਨ ਸ਼ਾਂਤੀ ਬਹੁਤ ਆ, ਜਿੱਥੇ ਬਹੁਤ ਕੁਝ ਚੰਗਾ ਹੋ ਰਿਹਾ, ਜਿੱਥੇ ਕੋਈ ਵੀ ਨੁਕਸਾਨੀ ਜਾਣ ਵਾਲੀ ਗੱਲ ਨਹੀਂ ਹੋ ਰਹੀ। Punjab ਘੁੱਗ ਵਸਦਾ, ਆਪਾਂ ਇਹ ਗੱਲ ਕਹਿੰਦੇ ਆ। ਦੂਜੇ ਪਾਸੇ ਇਹ ਵੀ ਖਬਰ ਸਾਰਿਆਂ ਦੇ ਸਾਹਮਣੇ ਆ ਕਿ ਇੱਕੋ ਲਾਹਾ ਪਿੰਡ ਜਿਹੜਾ ਕਿ ਖੰਨੇ ਦੇ ਕੋਲ ਆ, ਉੱਥੋਂ ਦੇ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਦਾ ਕਤਲ ਕਰ ਦਿੱਤਾ ਗਿਆ। ਦਿਨ ਦਿਹਾੜੇ ਕਤਲ ਕੀਤਾ ਗਿਆ। ਜਦੋਂ ਉਹ ਆਪਣੀ ਸਕੂਟਰੀ ਦੇ ਉੱਤੇ ਤੇ ਖੇਤਾਂ ਤੋਂ ਘਰ ਦੇ ਵੱਲ ਆ ਰਿਹਾ ਸੀ, ਉਸ ਵੇਲੇ ਉਹਦਾ ਕਤਲ ਕਰ ਦਿੱਤਾ ਗਿਆ। ਉਹ ਕਾਤਲ ਆ ਜਿਹੜੇ ਪੁਲਿਸ ਨੇ ਕਿਹਾ ਜੀ ਕਿ ਨਿੱਜੀ ਦੁਸ਼ਮਣੀ ਦੇ ਕਰਕੇ, ਰੰਜਿਸ਼ ਦੇ ਕਰਕੇ ਇਹ ਕਤਲ ਹੋਇਆ, ਪਰ ਇਹ ਤਰਲੋਚਨ ਸਿੰਘ ਨਾਂ ਦਾ ਇੱਕੋ ਲਾਹਾ ਪਿੰਡ ਦਾ ਵਿਅਕਤੀ ਇਹ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦਾ ਖੇਤਰੀ ਪ੍ਰਧਾਨ ਸੀ ਸਥਾਨਕ ਏਰੀਏ ਦਾ, ਤੇ ਇਹਦੇ ਵੱਲੋਂ ਐਤਕੀ ਪੰਚਾਇਤੀ ਚੋਣ ਲੜੇ ਜਾਣ ਦੀ ਸੰਭਾਵਨਾ ਸੀ। ਪਿਛਲੀ ਵਾਰ ਇਹਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਲੜੀ ਸੀ ਪਰ ਉਦੋਂ ਹਾਰ ਗਿਆ, ਤੇ ਐਤਕੀ ਇਹਨੇ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਨੀ ਸੀ, ਪਰ ਐਤਕੀ ਆਹ ਕੁਝ ਹੋ ਗਿਆ, ਉਹਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ। ਹੁਣ ਪੁਲਿਸ ਦੇ ਵੱਲੋਂ ਇਸ ਗੱਲ ਦੀ ਪੜਤਾਲ ਕੀਤੀ ਜਾ ਰਹੀ ਹੈ ਕਿ ਅਸੀਂ ਕਾਤਲਾਂ ਨੂੰ ਫੜ ਕੇ ਤੇ ਬਣਦੀ ਸਰਦੀ ਸਜ਼ਾ ਦੇਵਾਂਗੇ, ਕਾਨੂੰਨੀ ਕਾਰਵਾਈ ਕਰਾਂਗੇ। ਪਰ Punjab ਦੇ ਵਿੱਚ ਬੰਦੇ ਵੱਲੋਂ ਬੰਦੇ ਨੂੰ ਵੱਢ ਦੇਣਾ, Punjab ਦੇ ਵਿੱਚ ਬੰਦੇ ਵੱਲੋਂ ਬੰਦੇ ਨੂੰ ਜ਼ਖਮੀ ਕਰ ਦੇਣਾ, ਮਾਰ ਦੇਣਾ, ਇਹ ਆਮ ਗੱਲ ਬਣ ਗਈ ਹੈ ਤੇ ਜਿਹਦੇ ਕਰਕੇ Punjab ਛੱਡ ਛੱਡ ਕੇ ਲੋਕਾਂ ਦਾ ਭੱਜਣ ਨੂੰ ਚਿੱਤ ਕਰਦਾ। ਮੈਂ ਅੱਗੇ ਵੀ ਅਕਸਰ ਗੱਲ ਕਹਿਣਾ ਹੁੰਦਾ ਕਿ Punjab ਦੇ ਵਿੱਚੋਂ ਸਿਰਫ ਪ੍ਰਵਾਸ ਰੋਟੀ ਲਈ ਨਹੀਂ ਹੋ ਰਿਹਾ, ਰੁਜ਼ਗਾਰ ਲਈ ਨਹੀਂ ਹੋ ਰਿਹਾ, ਹੁਣ ਜ਼ਿੰਦਗੀ ਲਈ ਵੀ ਹੋ ਰਿਹਾ, ਕਿਉਂਕਿ Punjab ਦੇ ਵਿੱਚ ਗੈਂਗਸਟਰਾਂ, ਬਦਮਾਸ਼ਾਂ, ਗੁੰਡਿਆਂ ਦੀਆਂ ਡਾਰਾਂ ਇੰਨੀਆਂ ਵੱਡੀਆਂ ਤੇ ਲੰਮੀਆਂ ਫਿਰਦੀਆਂ ਕਿ ਚਿੱਤ ਕਰਦਾ ਕਿ Punjab ਛੱਡ ਕੇ ਕਿਸੇ ਵੀ ਹੋਰ ਥਾਂ ਤੇ ਚਲੇ ਜਾਈਏ, ਕਿਉਂਕਿ ਪਤਾ ਕੋਈ ਨਹੀਂ ਇੱਥੇ ਸਵੇਰ ਦਾ ਘਰ ਨੂੰ ਘਰੋਂ ਗਿਆ ਬੰਦਾ ਆਥਣ ਨੂੰ ਘਰ ਵਾਪਸ ਮੁੜ ਕੇ ਆਉਂਦਾ ਕਿ ਨਹੀਂ, ਤਰਲੋਚਨ ਸਿੰਘ ਦੇ ਵਾਂਗੂ। ਖੇਤ ਗਿਆ ਬੰਦਾ ਘਰ ਨੂੰ ਵਾਪਸ ਮੁੜ ਕੇ ਆਉਂਦਾ ਕਿ ਨਹੀਂ, ਤਰਲੋਚਨ ਸਿੰਘ ਦੇ ਵਾਂਗੂ। ਉਸ ਤੋਂ ਅਗਲੀ ਜਾਣਕਾਰੀ ਇਹ ਆ ਕਿ Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ। ਲੰਘੇ ਕੱਲ੍ਹ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ Punjab ਦੀ ਸਰਕਾਰ ਨੇ ਬਿਆਨ ਦਰਜ ਕਰਵਾਇਆ ਕਿ ਪੰਜ ਅਕਤੂਬਰ ਨੂੰ Punjab ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ। ਇਹ ਸੌਰੀ Punjab ਦੇ ਵਿੱਚ ਪੰਚਾਇਤੀ ਚੋਣਾਂ ਹੋਣਗੀਆਂ। Punjab ਦੇ ਵਿੱਚ ਪੰਚਾਇਤੀ ਚੋਣਾਂ ਪਿਛਲੇ ਲੰਮੇ ਸਮੇਂ ਤੋਂ ਲਟਕ ਰਹੀਆਂ। Punjab ਦੇ ਵਿੱਚ ਪੰਚਾਇਤੀ ਚੋਣਾਂ ਦੇ ਲਈ ਲੰਮੇ ਸਮੇਂ ਤੋਂ ਆਵਾਜ਼ ਵੀ ਉੱਠ ਰਹੀ ਹੈ, ਪਰ ਇੱਕ ਪਟੀਸ਼ਨ Punjab ਤੇ ਹਰਿਆਣਾ ਹਾਈ ਕੋਰਟ ਵਿੱਚ ਪਾਈ ਗਈ ਸੀ। ਇਸ ਪਟੀਸ਼ਨ ਦੇ ਵਿੱਚ ਇਹ ਗੱਲ ਪੁੱਛੀ ਗਈ ਸੀ ਕਿ Punjab ਦੇ ਵਿੱਚ ਪੰਚਾਇਤੀ ਚੋਣਾਂ ਕਦੋਂ ਹੋਣਗੀਆਂ ਤੇ Punjab ਦੇ ਵਿੱਚ ਪੰਚਾਇਤਾਂ ਇੰਨਾ ਸਮਾਂ ਪਹਿਲਾਂ ਕਿਉਂ ਭੰਗ ਕੀਤੀਆਂ ਗਈਆਂ। ਇਹਦੇ ਉੱਤਰ ਦੇ ਵਿੱਚ Punjab ਦੀ ਸਰਕਾਰ ਨੇ ਕਿਹਾ ਕਿ ਪੰਜ ਅਕਤੂਬਰ ਨੂੰ Punjab ਦੇ ਵਿੱਚ ਪੰਚਾਇਤੀ ਚੋਣਾਂ ਹੋਣਗੀਆਂ। ਹੁਣ ਹਾਈ ਕੋਰਟ ਦੇ ਵੱਲੋਂ ਨਗਰ ਨਿਗਮ ਦੀਆਂ, ਨਗਰ ਪੰਚਾਇਤ ਦੀਆਂ ਚੋਣਾਂ ਦੇ ਬਾਰੇ ਵੀ ਅਗਲੀ ਤਰੀਕ ਦੇ ਉੱਤੇ ਵੇਰਵਾ ਸੌਂਪਣ ਦੀ ਗੱਲ ਕਹੀ ਗਈ ਆ। ਸੋ ਦੇਖਦੇ ਭਾਈ ਇਸ ਮਸਲੇ ਦੇ ਵਿੱਚ ਹੋਰ ਨਵਾਂ ਮੋੜ ਕੀ ਆਉਂਦਾ। ਪਰ ਸਭ ਤੋਂ ਮਹੱਤਵਪੂਰਨ ਗੱਲ ਇਹ ਆ ਕਿ ਪਿਛਲੇ ਸਾਲ ਤੋਂ Punjab ਦੀਆਂ ਪੰਚਾਇਤਾਂ ਭੰਗ ਹੋਈਆਂ ਤੇ ਇਸ ਵੇਲੇ ਕਿਸੇ ਪਿੰਡ ਦਾ ਕੋਈ ਵੀ ਸਰਪੰਚ ਜਾਂ ਕਿਸੇ ਵੀ ਪਿੰਡ ਦੀ ਕੋਈ ਪੰਚਾਇਤ ਨਹੀਂ। ਉਹਦੀ ਥਾਂ ਦੇ ਉੱਤੇ ਅਧਿਕਾਰੀ ਇਸ ਵੇਲੇ ਕੰਮ ਕਰ ਰਹੇ ਆ ਤੇ ਉਹਨਾਂ ਅਧਿਕਾਰੀਆਂ ਦੇ ਵੱਲੋਂ ਵੀ ਇਸ ਗੱਲ ਦੀ ਮੰਗ ਕੀਤੀ ਜਾ ਰਹੀ ਹੈ ਕਿ ਪੰਚਾਇਤੀ ਚੋਣਾਂ ਹੋਣ ਤਾਂ ਸਾਡੀ ਜ਼ਿੰਮੇਵਾਰੀ ਦੇ ਵਿੱਚ ਕਟੌਤੀ ਹੋਵੇ। ਸੋ Punjab ਦੇ ਵਿੱਚ ਜਿਹੜੇ ਜਿਹੜੇ ਵੀ ਲੋਕ ਸਰਪੰਚੀ ਲੜਨ ਦੇ ਚਾਹਵਾਨ ਆ, ਉਹਨਾਂ ਨੇ ਮੁੱਛ ਨੂੰ ਵਟੇ ਚਾੜ੍ਹਨੇ ਸ਼ੁਰੂ ਕਰ ਦਿੱਤੇ ਆ। ਪਰ Punjab ਦੇ ਸੂਝਵਾਨ ਲੋਕਾਂ ਨੂੰ ਇੱਕ ਬੇਨਤੀ ਆ ਤੇ SadeAala Radio ਦੇ ਸ਼ੁਭ ਚਿੰਤਕਾਂ ਨੂੰ ਇੱਕ ਬੇਨਤੀ ਆ ਕਿ ਤੁਸੀਂ Punjab ਦੇ ਲੋਕਾਂ ਨੂੰ ਟੱਲੀ ਖੜਕਾ ਕੇ ਇਸ ਗੱਲ ਦੇ ਲਈ ਜ਼ਰੂਰ ਕਹੋ ਕਿ Punjab ਦੇ ਵਿੱਚ ਕੱਲੇ ਕੱਲੇ ਪਿੰਡ ਦੇ ਵਿੱਚ ਜੇਕਰ ਸਰਬਸੰਮਤੀ ਹੋਵੇ ਤਾਂ ਪਿੰਡ ਦੇ ਵਿੱਚ ਥਬਾਕ ਪਿਆਰ ਵੀ ਬਰਕਰਾਰ ਰਹੂਗਾ ਤੇ ਪੈਸੇ ਵੀ ਨਹੀਂ ਲੱਗਣਗੇ। ਸੋ ਇਹ ਸਮੇਂ ਦੀ ਬਹੁਤ ਵੱਡੀ ਲੋੜ ਆ ਕਿ ਵੱਧ ਤੋਂ ਵੱਧ ਸਰਬਸੰਮਤੀਆਂ ਹੋਣ, ਉਹਦਾ ਕੋਈ ਸਰਕਾਰੀ ਲਾਭ ਹੋਵੇ ਨਾ ਹੋਵੇ, ਪਰ ਇੰਨਾ ਜ਼ਰੂਰ ਆ ਕਿ Punjab ਦੇ ਲੋਕਾਂ ਦੇ ਵਿੱਚ ਭਾਈਚਾਰਕ ਸਾਂਝ ਜ਼ਰੂਰ ਬਰਕਰਾਰ ਰਹੂਗੀ, ਜੋ ਕਿ ਲਗਾਤਾਰ Punjab ਦੇ ਵਿੱਚ ਤਿੜਕਦੀ ਹੋਈ ਨਜ਼ਰ ਆਉਂਦੀ ਹੈ, ਜੋ ਕਿ Punjab ਦੇ ਵਿੱਚ ਲਗਾਤਾਰ ਖਿੰਡਦੀ ਹੋਈ ਨਜ਼ਰ ਆ ਰਹੀ ਹੈ। ਸੋ ਦੇਖਦੇ ਹਾਂ ਇਸ ਮਸਲੇ ਦੇ ਉੱਤੇ ਕੀ ਬਣਦਾ। ਪਰ ਲੰਘੇ ਕੱਲ੍ਹ ਸਰਕਾਰ ਨੂੰ ਝਾੜ ਪਾਈ ਹੈ ਨਿਗਮ ਤੇ ਕੌਂਸਲ ਚੋਣਾਂ ਦੇ ਵਿੱਚ ਦੇਰੀ ਦੇ ਉੱਤੇ, ਤੇ ਹਾਈ ਕੋਰਟ ਦਾ ਇਸ ਮਸਲੇ ਦੇ ਉੱਤੇ ਸਖਤ ਰੁਖ ਵੀ ਨਜ਼ਰ ਆਇਆ। ਉਸ ਤੋਂ ਅਗਲੀ ਗੱਲ ਇਹ ਆ ਕਿ ਬਲਵਿੰਦਰ ਸਿੰਘ ਭੂੰਦੜ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਹੁਣ ਕਾਰਜਕਾਰੀ ਪ੍ਰਧਾਨ ਬਣੇ ਆ, ਉਹਨਾਂ ਨੇ ਰੰਗਲਾ Punjab ਬਣਾਉਣ ਦਾ ਦਾਅਵਾ ਕਰਨ ਵਾਲੀ ਸਰਕਾਰ ਨੇ ਸੂਬੇ ਨੂੰ ਕਰਜ਼ੇ ਦੇ ਥੱਲੇ ਡੋਬ ਦਿੱਤਾ, ਦੱਬ ਦਿੱਤਾ। ਸੂਬੇ ਦੀ ਸਰਕਾਰ ਨੇ Punjab ਨੂੰ ਕਰਜ਼ੇ ਦੇ ਥੱਲੇ, ਇਹ ਗੱਲ ਕਹੀ ਹੈ। ਬਲਵਿੰਦਰ ਸਿੰਘ ਭੂੰਦੜ ਨੇ ਇਹ ਗੱਲ ਕਹੀ ਹੈ ਕਿ ਅਕਾਲੀ ਦਲ ਦੇ ਵੱਲੋਂ ਸੂਬਾ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਦੇ ਖਿਲਾਫ ਪ੍ਰਦਰਸ਼ਨ ਸ਼ੁਰੂ ਕੀਤੇ ਜਾਣਗੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਇਸ ਵੇਲੇ Punjab ਨੂੰ ਬਚਾਉਣ ਦੀ ਜ਼ਰੂਰਤ ਹੈ। ਸੁਪਨੇ ਦਿਖਾ ਕੇ ਸੱਤਾ ਦੇ ਵਿੱਚ ਆਈ ਆਮ ਆਦਮੀ ਪਾਰਟੀ ਨੇ Punjab ਦਾ ਕਬਾੜਾ ਕਰਕੇ ਰੱਖ ਦਿੱਤਾ। ਕਹਿੰਦੇ ਕੁਝ ਹੋਰ ਸਨ, ਕਰਦੇ ਕੁਝ ਹੋਰ ਨੇ, ਗੱਲ ਨਿਕਲਦੀ ਕੁਝ ਹੋਰ ਹੈ, ਐਲਾਨ ਕੋਈ ਹੋਰ ਹੁੰਦਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਉਹੀ ਸਰਕਾਰ ਹੈ ਜਿਹਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਸੀ ਕਿ ਅਸੀਂ Punjab ਨੂੰ ਨਵੀਆਂ ਲੀਹਾਂ ਤੇ ਲੈ ਕੇ ਜਾਵਾਂਗੇ, Punjab ਵਿੱਚ ਨਵਾਂ ਬਦਲਾਅ ਲੈ ਕੇ ਆਵਾਂਗੇ, Punjab ਨੂੰ ਸਹੀ ਤਰੀਕੇ ਦੇ ਨਾਲ ਅਸੀਂ ਵਿਕਾਸ ਦੇ ਵੱਲ ਲੈ ਕੇ ਜਾਵਾਂਗੇ। ਪਰ ਅੱਜ ਦੀ ਤਰੀਕ ਦੇ ਵਿੱਚ ਕਦੇ ਦਸ ਹਜ਼ਾਰ ਕਰੋੜ ਦਾ ਕਰਜ਼ਾ, ਕਦੇ ਕਿੰਨੇ ਦਾ ਕਰਜ਼ਾ, ਕਦੇ ਕਿੰਨੇ ਦਾ ਕਰਜ਼ਾ, ਮੁਫਤ ਦੀ ਬੱਲੇ ਬੱਲੇ, ਬੇਲੋੜੀ ਇਸ਼ਤਿਹਾਰਬਾਜ਼ੀ, ਪੁਲਿਸ ਦੀਆਂ ਡਾਰਾਂ ਗਨਮੈਨ ਦੇ ਤੌਰ ਦੇ ਉੱਤੇ ਤੇ ਹਰ ਗੱਲ ਦੇ ਵਿੱਚ ਆਪਣੇ ਆਪ ਨੂੰ ਮੁੱਖ ਰੱਖਣ ਦੀ ਜਿਹੜੀ ਲਾਲਸਾ, ਉਹਨੇ Punjab ਦਾ ਇਸ ਵੇਲੇ ਆਰਥਿਕ ਤੌਰ ਦੇ ਉੱਤੇ ਕਬਾੜਾ ਕਰਕੇ ਰੱਖ ਦਿੱਤਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ Punjab ਦੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਅਸੀਂ ਵੱਡੇ ਪੱਧਰ ਦੇ ਉੱਤੇ ਤੇ ਪੂਰੇ Punjab ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹਾਂ, ਤਾਂ ਜੋ Punjab ਦੀ ਸਰਕਾਰ ਦੇ ਕੰਮ ਕਰਨ ਦੇ ਤਰੀਕਿਆਂ ਬਾਰੇ ਲੋਕਾਂ ਦੇ ਮੂਹਰੇ ਚਾਨਣ ਹੋ ਸਕੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅੱਜ Punjab ਦੇ ਵਿੱਚ ਇਹੋ ਜਿਹੇ ਹਾਲਾਤ ਬਣੇ ਹੋਏ ਆ ਕਿ ਅਮਨ ਕਾਨੂੰਨ ਦੀ ਸਥਿਤੀ ਤਿੜਕ ਗਈ ਹੈ, Punjab ਕਰਜ਼ੇ ਥੱਲੇ ਆ, ਲੋਕ ਇਹਨਾਂ ਦੀਆਂ ਛੁਰਲੀਆਂ ਤੋਂ ਪਰੇਸ਼ਾਨ ਹੋ ਚੁੱਕੇ ਆ, ਜਿਹਦੇ ਕਰਕੇ ਅਸੀਂ ਫਿਰੌਤੀਆਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਇਹਨਾਂ ਪ੍ਰਦਰਸ਼ਨਾਂ ਦੀ ਸ਼ੁਰੂਆਤ ਕਰਨ ਲੱਗੇ ਪੂਰੇ Punjab ਦੇ ਲਈ। ਅਗਲੀ ਜਾਣਕਾਰੀ ਇਹ ਹੈ ਜੀ ਕਿ ਲੰਘੇ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਵਿਦੇਸ਼ਾਂ ਦੇ ਵਿੱਚ ਸੋਸ਼ਲ ਮੀਡੀਆ ਮੰਚਾਂ ਤੋਂ ਕੀਤੇ ਜਾ ਰਹੇ ਨਫ਼ਰਤੀ ਪ੍ਰਚਾਰ ਦਾ ਸਖਤ ਨੋਟਿਸ ਲਿਆ। ਉਹਨਾਂ ਨੇ ਇਹ ਗੱਲ ਕਹੀ ਹੈ ਗਿਆਨੀ ਰਘਬੀਰ ਸਿੰਘ ਨੇ ਕਿ ਵਿਦੇਸ਼ਾਂ ਵਿੱਚ ਟਿਕਟੌਕ ਵਰਗੇ ਸੋਸ਼ਲ ਮੀਡੀਆ ਮੰਚਾਂ ਦੇ ਉੱਤੇ ਸਿੱਖਾਂ ਤੇ ਮੁਸਲਮਾਨਾਂ ਦੇ ਭੇਸ ਤੇ ਨਾਵਾਂ ਵਾਲੇ ਜਾਅਲੀ ਖਾਤੇ ਬਣਾ ਕੇ ਸਿੱਖ ਤੇ ਇਸਲਾਮ ਧਰਮ ਵਿਚਾਲੇ ਟਕਰਾਅ ਪੈਦਾ ਕਰਨ ਦੇ ਰੁਝਾਨ ਬੇਹੱਦ ਮੰਦਭਾਗੇ ਆ। ਉਹਨਾਂ ਨੇ ਕਿਹਾ ਵੀ ਕਿਸੇ ਵੀ ਦੂਜੇ ਧਰਮ ਤੇ ਦੂਜੇ ਦੇ ਪੀਰ ਪੈਗੰਬਰਾਂ ਖਿਲਾਫ ਅਪਮਾਨਜਨਕ ਸੋਚ ਰੱਖਣ ਵਾਲਾ ਮਨੁੱਖ ਕਿਸੇ ਵੀ ਧਰਮ ਦਾ ਪੈਰੋਕਾਰ ਨਹੀਂ ਹੋ ਸਕਦਾ। ਅਕਾਲ ਤਖਤ ਸਾਹਿਬ ਸਕੱਤਰੇਤ ਦੇ ਮੀਡੀਆ ਸਲਾਹਕਾਰ ਤਲਵਿੰਦਰ ਸਿੰਘ ਬੁੱਟਰ ਨੇ ਬਿਆਨ ਜਾਰੀ ਕੀਤਾ, ਜਿਹਦੇ ਵਿੱਚ ਜਥੇਦਾਰ ਰਘਬੀਰ ਸਿੰਘ ਨੇ ਕਿਹਾ ਕਿ ਉਹਨਾਂ ਕੋਲ ਕੁਝ ਲਿਖਤੀ ਸ਼ਿਕਾਇਤਾਂ ਪਹੁੰਚੀਆਂ, ਜਿਹਦੇ ਵਿੱਚ ਵਿਦੇਸ਼ਾਂ ਵਿੱਚ ਕੁਝ ਸਿੱਖਾਂ ਦੇ ਨਾਵਾਂ ਤੇ ਤਸਵੀਰਾਂ ਵਾਲੇ ਟਿਕਟੌਕ ਖਾਤੇ ਬਣਾ ਕੇ ਇਸਲਾਮ ਧਰਮ ਦੇ ਖਿਲਾਫ ਤੇ ਕੁਝ ਮੁਸਲਮਾਨਾਂ ਦੇ ਨਾਵਾਂ ਤੇ ਤਸਵੀਰਾਂ ਵਾਲੇ ਟਿਕਟੌਕ ਖਾਤਿਆਂ ਤੋਂ ਸਿੱਖ ਧਰਮ ਦੇ ਖਿਲਾਫ ਬੇਹੱਦ ਅਪਮਾਨਜਨਕ ਤੇ ਨਫ਼ਰਤ ਭਰਿਆ ਕੂੜ ਪ੍ਰਚਾਰ ਹੋ ਰਿਹਾ। ਇਹ ਸਭ ਕੁਝ ਨਾ ਤਾਂ ਕੋਈ ਸੱਚਾ ਸਿੱਖ ਕਰ ਰਿਹਾ, ਨਾ ਹੀ ਸੱਚਾ ਮੁਸਲਮਾਨ, ਸਗੋਂ ਇਹ ਕਿਸੇ ਸਮਾਜ ਵਿਰੋਧੀ ਸ਼ਕਤੀ ਦੀ ਡੂੰਘੀ ਸਾਜ਼ਿਸ਼ ਤਹਿਤ ਦੋਵਾਂ ਧਰਮਾਂ ਨੂੰ ਆਪਸ ਵਿੱਚ ਲੜਾਉਣ ਦੀਆਂ ਨੀਚਤਾ ਭਰੀਆਂ ਹਰਕਤਾਂ ਦਾ ਹਿੱਸਾ ਹੈ। ਤੇ ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਇਹ ਗੱਲ ਬਿਲਕੁਲ ਸੱਚੀ ਆ ਕਿ ਸਮਾਜ ਦੇ ਵਿੱਚ ਕੁਝ ਮੂਰਖ ਮੱਤੇ, ਕੁਝ ਅਕਲੋਂ ਊਣੇ ਲੋਕ ਕਦੇ ਕਿਸੇ ਧਰਮ ਦੇ ਬਾਰੇ ਗਲਤ ਟਿੱਪਣੀ ਕਰਦੇ ਨੇ, ਕਦੇ ਕਿਸੇ ਧਰਮ ਦੇ ਬਾਰੇ। ਤੁਸੀਂ ਕਿਸੇ ਧਰਮ ਨੂੰ ਮੰਨਦੇ ਹੋ ਜਾਂ ਨਹੀਂ, ਇਹ ਤੁਹਾਡੀ ਨਿੱਜੀ ਇੱਛਾ, ਪਰ ਕਿਸੇ ਦੇ ਵੀ ਧਰਮ ਦੇ ਉੱਤੇ ਕੋਈ ਵੀ ਅਪਮਾਨਜਨਕ ਟਿੱਪਣੀ ਕਰਨੀ ਇਹ ਇਨਸਾਨੀਅਤ ਤੋਂ ਤੇ ਮਨੁੱਖਤਾ ਤੋਂ ਗਿਰੀ ਹੋਈ ਗੱਲ ਹੈ, ਜੋ ਕਿ ਸਾਡੇ ਪੰਜਾਬੀਆਂ ਦਾ ਜਾਂ ਗੈਰ ਪੰਜਾਬੀਆਂ ਦਾ ਇੱਕ ਹਿੱਸਾ ਹਰ ਰੋਜ਼ ਹੀ ਕਰ ਰਿਹਾ। ਉਸ ਤੋਂ ਅਗਲੀ ਜਾਣਕਾਰੀ ਇਹ ਆ ਕਿ Punjabi ਫਿਲਮਾਂ ਦਾ ਰੁਝਾਨ ਸਿਖਰ ਦੇ ਉੱਤੇ ਆ। ਬੀਬੀ ਰਜਨੀ ਫਿਲਮ ਕਾਮਯਾਬ ਹੋਣ ਤੋਂ ਬਾਅਦ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਤੇਰਾਂ ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਤੇਰਾਂ ਸਤੰਬਰ ਨੂੰ, ਯਾਨੀ ਕਿ ਪਰਸੋਂ। ਇਸ ਫਿਲਮ ਦੀ ਸਕਰੀਨਿੰਗ jalandhar ਦੇ ਵਿੱਚ ਵੀ ਹੋਈ ਹੈ। ਇਸ ਫਿਲਮ ਦਾ ਪ੍ਰੀਮੀਅਮ ਦਿਖਾਇਆ ਗਿਆ ਚੰਡੀਗੜ੍ਹ ਦੇ ਵਿੱਚ ਵੀ, ਤੇ ਪ੍ਰੀਮੀਅਰ ਦੇ ਵਿੱਚ ਜਿੰਨੀਆਂ ਸ਼ਖਸੀਅਤਾਂ ਆਈਆਂ ਸੀ ਉਹ ਭਾਵੁਕ ਹੋਈਆਂ।
ਇਹ ਕਹਾਣੀ ਅਸਲ ਦੇ ਵਿੱਚ Punjab ਤੋਂ ਚੱਲੀ ਹੋਈ ਇੱਕ ਬੱਸ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਕੁਝ ਮੁਸਾਫਰ ਨੇ ਤੇ ਉਹ ਹਜ਼ੂਰ ਸਾਹਿਬ ਮੱਥਾ ਟੇਕਣ ਚੱਲੇ ਨੇ। ਹਰ ਵਿਅਕਤੀ ਦੀ ਆਪਣੀ ਕਹਾਣੀ ਆ, ਹਰ ਵਿਅਕਤੀ ਦਾ ਆਪਣਾ ਇੱਕ ਦਰਦ ਹੈ। ਉਹ ਦਰਦ ਜਿਹੜਾ ਉਹ ਲੁਕੋਈ ਬੈਠਾ, ਉਹ ਦਰਦ ਜਿਹੜਾ ਉਹ ਕਿਸੇ ਨੂੰ ਦੱਸ ਨਹੀਂ ਰਿਹਾ, ਪਰ ਉਹ ਜਾ ਕੇ ਪਛਤਾਵਾ ਕਰਨਾ ਚਾਹੁੰਦਾ, ਉਹ ਹਜ਼ੂਰ ਸਾਹਿਬ ਜਾ ਕੇ ਮਾਫੀ ਮੰਗਣੀ ਚਾਹੁੰਦਾ। ਤੇ ਫਿਰ ਜਦੋਂ ਇਹ ਗੱਡੀ ਉੱਥੇ ਪਹੁੰਚਦੀ ਆ ਤੇ ਫਿਰ ਸਾਰੀਆਂ ਸਵਾਰੀਆਂ ਉੱਥੇ ਗੁਰੂ ਦੇ ਦਰ ਦੇ ਉੱਤੇ ਜਾ ਕੇ ਪਛਤਾਵਾ ਕਰਦੀਆਂ, ਪਸ਼ਚਾਤਾਪ ਕਰਦੀਆਂ ਤੇ ਭਵਿੱਖ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਨੂੰ ਸਹੀ ਲੀਹ ਦੇ ਉੱਤੇ ਬਾਬੇ ਦੀ ਕਿਰਪਾ ਨਾਲ ਆਉਣ ਦਾ ਮੌਕਾ ਮਿਲੇ। ਇਹ ਕਹਾਣੀ ਇਸ ਫਿਲਮ ਦੀ ਆ। ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, ਜੈਸਮੀਨ ਭਸੀਨ, ਸੀਮਾ ਕੌਸ਼ਲ, ਸਰਦਾਰ ਸੋਹੀ, ਰਾਣਾ ਜੰਗ ਬਹਾਦਰ ਸਿੰਘ, ਮਲਕੀਤ ਰੌਣੀ ਤੇ ਜਿੰਨੀਆਂ ਵੀ ਇਹਦੇ ਵਿੱਚ ਹੋਰ ਸ਼ਖਸੀਅਤਾਂ, ਸਾਰੀਆਂ ਨੇ ਬਹੁਤ ਕਮਾਲ ਦਾ ਕੰਮ ਇਸ ਫਿਲਮ ਦੇ ਵਿੱਚ ਕੀਤਾ। Punjabi ਫਿਲਮਾਂ ਬਣਨ ਤੇ ਚੰਗੀਆਂ ਫਿਲਮਾਂ ਬਣਨ, ਇਸ ਗੱਲ ਦੀ ਸਮੇਂ ਦੀ ਬਹੁਤ ਵੱਡੀ ਲੋੜ ਹੈ। ਪਰ ਦੇਖਦੇ ਹਾਂ ਵੀ ਇਸ ਫਿਲਮ ਨੂੰ ਤੇਰਾਂ ਤਰੀਕ ਤੋਂ ਬਾਅਦ Punjab ਦੇ ਲੋਕ ਜਾਂ ਪੰਜਾਬੋਂ ਬਾਹਰਲੇ ਕਿਸੇ ਵੀ ਹਿੱਸੇ ਦੇ ਵਿੱਚ ਬੈਠੇ ਦੁਨੀਆ ਦੇ ਵਿੱਚ ਲੋਕ ਉਹ ਕਿੰਨਾ ਪਿਆਰ ਦਿੰਦੇ, ਪਰ ਇਹ ਫਿਲਮ ਹੈ ਬਾਕਮਾਲ। ਤੇ ਆਖਰੀ ਜਾਣਕਾਰੀ ਇਹ ਆ ਕਿ Punjab ਦੇ ਵਿੱਚ ਮੀਂਹ ਦੇ ਦਿਨ ਲੱਦੇ ਗਏ ਪ੍ਰਤੀਤ ਹੁੰਦੇ ਆ। Punjab ਦੇ ਵਿੱਚ ਹੁਣ ਮੀਂਹ ਬਹੁਤਾ ਨਹੀਂ ਪੈਣਾ, ਜਿਵੇਂ ਕਿ ਮੌਸਮ ਵਿਭਾਗ ਦੀ ਭਵਿੱਖਬਾਣੀ ਆ। ਅੱਜ ਸਤਾਈ ਭਾਦੋਂ ਆ, ਜਦੋਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਆ, ਗਿਆਰਾਂ ਸਤੰਬਰ ਸਤਾਈ ਭਾਦੋਂ ਆ। ਭਾਦੋਂ ਦੇ ਵਿੱਚ ਤਿੰਨ ਚਾਰ ਦਿਨ ਬਾਕੀ ਆ ਤੇ ਸਾਉਣ ਭਾਦੋਂ ਵਿੱਚ ਮੀਂਹ ਪੈਂਦੇ ਹੁੰਦੇ ਆ, ਤੇ ਐਤਕੀ ਸਾਉਣ ਦੇ ਵਿੱਚ ਵੀ ਘੱਟ ਪਏ ਤੇ ਭਾਦੋਂ ਦੇ ਵਿੱਚ ਵੀ। ਸੋ ਮੌਸਮ ਵਿਭਾਗ ਦਾ ਇਹ ਕਹਿਣਾ ਕਿ ਆਉਂਦੇ ਦਿਨਾਂ ਵਿੱਚ ਕੁਝ ਕੁ ਥਾਵਾਂ ਤੇ ਕਣੀਆਂ ਪੈਣ ਦੀ ਆਸ ਹੈ, ਪਰ ਬਹੁਤਾ ਮੀਂਹ ਪੈਣ ਵਾਲਾ ਸਮਾਂ ਲਗਭਗ ਹੁਣ ਨਿਕਲ ਚੁੱਕਿਆ। ਬਾਕੀ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਜਾਣਕਾਰੀਆਂ ਆਉਂਦੀਆਂ। ਫਿਲਹਾਲ ਅਸੀਂ ਇੱਥੇ ਰੁਕਦੇ ਹਾਂ। SadeAala Radio ਨੂੰ ਇੰਨੀ ਮੁਹੱਬਤ ਕਰਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਇੱਕ ਵਾਰ ਫੇਰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ।